ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਡਾ ਮੁਕੱਦਮਾ ਨੰਬਰ ਹੋਇਆ ਸੀ ਦੋ ਸੌ ਬਾਈ, ਅਠਾਈ ਤਰੀਕ ਨੂੰ ਅਸੀਂ, ਸੌਰੀ, ਤਿੰਨ ਸੌ ਬਾਈ ਜਿਹੜਾ ਸੀਗਾ, ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀਗਾ, ਅਹ ਜਿਹੜਾ ਤਿੰਨ ਚਾਰ ਪੰਜ ਸੀਕ੍ਰੇਟ ਅਫੀਸ਼ੀਅਲ ਐਕਟ ਹੁੰਦਾ, ਉਹਦੇ ਵਿੱਚ ਅਹ ਦਰਜ ਕੀਤਾ ਸੀ। ਇਹਦੇ ਵਿੱਚ ਬੇਸਿਕਲੀ ਇੱਕ ਸਪਾਈ, ਜਿਹੜਾ ਜਸੂਸ ਹੁੰਦੇ ਨੇ, ਉਹਨਾਂ ਨੇ ਸਾਡੀ ਇਨਫੋਰਮੇਸ਼ਨ ਦੇਸ਼ ਦੀ ਜਿਹੜੀ ਸੀਗੀ ਦੂਜੇ ਦੇਸ਼ ਨੂੰ ਜਿਹੜੀ ਸੀਗੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਿਹਦੇ ਤਹਿਤ ਸਾਡੇ ਅਸੀਂ ਇਹ ਮੁਕੱਦਮਾ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਰਾਜਾ ਜਿਹੜਾ ਹੈਗਾ ਕਪੂਰਥਲੇ ਦਾ ਹੈਗਾ ਔਰ ਇੱਕ ਜਸਕਰਨ ਸਿੰਘ ਹੈਗਾ ਜਿਹੜਾ ਇਹ ਧਰਮਕੋਟ ਦਾ ਹੈਗਾ ਔਰ ਇੱਕ ਗੁਰਨਾਮ ਸਿੰਘ ਹੈਗਾ ਜਿਹੜਾ ਫਿਰੋਜ਼ਪੁਰ ਦਾ ਹੈਗਾ ਆ। ਗੁਰਨਾਮ ਸਿੰਘ ਜਿਹੜਾ ਪਹਿਲਾਂ ਵੀ ਜਿਹੜਾ ਐਨਡੀਪੀਸੀ ਐਕਟ ਦੇ ਦੋ ਪਰਚੇ ਹੈਗੇ ਨੇ, ਇੱਕ ਕਮਰਸ਼ੀਅਲ ਹੈਗਾ ਔਰ ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਰਹਿ ਚੁੱਕਿਆ। ਇਹਨਾਂ ਤੋਂ ਅਸੀਂ ਜਿਹੜਾ ਹੈਗਾ ਦੋ ਦੋ ਮੋਬਾਈਲ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਸਾਡੇ ਦੂਜੇ ਦੇਸ਼ਾਂ ਨੂੰ ਜਿਹੜੇ ਹੈਗੇ ਆ, ਵਿਰੋਧੀ ਦੇਸ਼ਾਂ ਨੂੰ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਆ, ਉਦੋਂ ਅਸੀਂ ਜਿਹੜੀ ਹੈਗੀ ਆ ਫੋਰੈਂਸਿਕ ਕਰਵਾ ਕੇ ਤੇ ਐਵੀਡੈਂਸ ਔਨ ਫਾਈਲ ਲਿਆ ਕੇ ਅਗਲੀ ਕਾਰਵਾਈ ਕਰਾਂਗੇ। ਇਹਨਾਂ ਕੋਲੋਂ ਅਸੀਂ ਦੋ ਦੋ ਮੋਬਾਈਲ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ।
ਮੋਬਾਈਲ 'ਚ ਕੁਝ ਮਿਲਿਆ ਇਹਨਾਂ ਦਾ ਜਿਹੜਾ ਅਹ, ਇੱਥੋਂ ਭੇਜੇ ਗਏ ਇਹਨਾਂ ਨੇ ਜਿਹੜੇ ਐਵੀਡੈਂਸ?
ਦੇਖੋ, ਇਹ ਇਨਫੋਰਮੇਸ਼ਨ ਬਹੁਤ ਸੰਜੀਦਗੀ ਵਾਲੀ ਹੈਗੀ ਆ, ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਊਂਗਾ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜੁਆਇੰਟਲੀ ਆਪਰੇਸ਼ਨ ਸੀਗਾ ਸਾਡਾ ਸੈਂਟਰਲ ਏਜੰਸੀਜ਼ ਨਾਲ, ਉਹਨਾਂ ਦੀ ਵੀ ਬਹੁਤ ਵੱਡੀ ਇਹਦੇ ਕਾਮਯਾਬੀ ਔਰ ਸਾਡੇ ਨਾਲ ਉਹਨਾਂ ਨੇ ਕੋਆਪਰੇਟ ਕੀਤਾ ਹੈ ਤੇ ਅਸੀਂ ਇਹ ਜਿਹੜਾ ਹੈਗਾ ਪਰਚਾ ਦਰਜ ਕਰ ਸਕਦੇ।
ਓਕੇ।
ਸਰ, ਇਹ ਆਪਸ ਚ ਸੰਪਰਕ ਦੇ ਵਿੱਚ ਕਿੱਦਾਂ ਆ ਆ ਰਹੇ ਸੀ?
ਜਿਹੜਾ ਆਪਣਾ ਸੀਗਾ ਪਹਿਲਾ ਰਾਜਾ ਹੈਗਾ, ਇਹਦੇ ਸੰਪਰਕ ਦੇ ਵਿੱਚ ਜਿਹੜਾ ਮੁੰਡਾ ਹੈਗਾ ਜਸਕਰਨ ਸਿੰਘ ਸੀਗਾ ਧਰਮਕੋਟ ਵਾਲਾ, ਉਹ ਸੀਗਾ। ਧਰਮਕੋਟ ਵਾਲਾ ਮੁੰਡਾ ਕਹਿੰਦਾ ਕਿ ਮੈਂ ਗੁਰਨਾਮ ਸਿੰਘ ਨੂੰ ਕਿਤੇ ਵਿਆਹ ਸ਼ਾਦੀ 'ਚ ਉੱਥੇ ਮਿਲਿਆ ਸੀਗਾ ਉਹਨਾਂ ਦੇ ਔਰ ਉੱਥੇ ਇਹਨਾਂ ਦਾ ਜਿਹੜਾ ਆਪਣਾ ਰਾਬਤਾ ਹੋਇਆ, ਕਿਉਂਕਿ ਜ- ਗੁਰਨਾਮ ਸਿੰਘ ਜਿਹੜਾ ਹੈਗਾ ਇਹ ਜੇਲ੍ਹ ਦੇ ਵਿੱਚ ਸੀਗਾ ਕਮਰਸ਼ੀਅਲ ਕੁਆਂਟੀਟੀ, ਤਾਂ ਹੋ ਸਕਦਾ ਜਿਹੜੇ ਇਹਦੇ ਵਿੱਚ ਹੋਰ ਵੀ ਕੋਈ ਐਂਗਲ ਹੋਵੇ।
ਡਾਇਰੈਕਟ ਆਈਐਸਆਈ ਨਾਲ ਸੀਗੇ ਕਿ ਜਾਂ ਕਿਸੇ ਹੋਰ?
ਦੇਖੋ, ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਅ, ਦੇਸ਼ ਦੇ ਲਈ ਜਿਹੜੀ ਹੈਗੀ ਆ ਬਹੁਤ ਸੈਂਸਿਟਿਵ ਹੈਗੀ ਆ। ਮੈਂ ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਿਸ ਤੇ ਹੈਗੀ ਆ। ਜਿੰਨੀ ਕਿ ਇਨਫੋਰਮੇਸ਼ਨ ਮੈਂ ਤੁਹਾਨੂੰ ਇਸ ਲੈਵਲ ਤੇ ਦੇ ਸਕਦਾ ਆ, ਉਨੀ ਹੀ ਸ਼ੇਅਰ ਕਰਾਂਗਾ।
ਨਹੀਂ ਜਿਹੜਾ ਸਰ
ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ?
ਹਾਂਜੀ,
ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਜਿੱਦਾਂ?
ਦੇਖੋ, ਇੰਟਰਨੈਸ਼ਨਲ ਕਨੈਕਸ਼ਨ ਤਾਂ ਆ ਹੀ ਗਿਆ, ਬਿਟਵੀਨ ਦੀ ਕੰਟਰੀਜ਼ ਹੋ ਗਿਆ ਤੇ ਫਿਰ ਉਹਦੇ ਨਾਲ ਤਾਂ ਅਹ, ਦੇਸ਼ ਵਿਰੋਧੀ ਹੈਗੀ ਹੈ।
ਜਿੱਦਾਂ
ਸਰ, ਜਿਹੜਾ ਰਾਜਾ ਰਾਜਾ ਕਦੋਂ ਤੱਕ ਕੰਮ ਕਰ ਰਹੇ ਸੀ?
ਇਹ EMPLOYE ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ, ਪ੍ਰਾਈਵੇਟਲੀ ਤੌਰ ਤੇ ਸਫਾਈ ਸਫਾਈ ਸੇਵਕ ਸੀਗਾ
ਇਹ EMPLOYEE ਸੀਗਾ ਉੱਥੇ। ਤੇ ਸਰ, ਜਿਹੜਾ ਇਹ
ਇਹ ਸ਼ੁਰੂ ਤੋਂ ਹੀ ਸਾਰੇ ਟੱਚ ਸੀਗੇ?
ਜੀ।
ਬਾਰਡਰ ਜਿਹੜਾ ਫਿਰੋਜ਼ਪੁਰ ਵਾਲਾ ਬੰਦਾ ਆ,
ਇਕੱਠੇ ਸਾਰੇ ਪਹਿਲਾਂ ਕਿਸੇ ਨੇ ਸ਼ੁ- ਇੱਕ ਨੇ ਸ਼ੁਰੂ ਕੀਤਾ ਸੀ ਜਾਂ ਸਾਰੇ ਇੱਕੋ ਦਮ ਹੀ?
ਨਹੀਂ, ਜਸਕਰ ਰਾਜਾ ਜਸਕਰਨ ਦੇ ਟੱਚ ਸੀਗਾ ਤੇ ਜਸਕਰਨ ਜਿਹੜਾ ਸੀਗਾ ਉਹ ਗੁਰਨਾਮ ਬਲਵਾਨ ਜਿਹੜਾ ਹੈਗਾ ਫਿਰੋਜ਼ਪੁਰ ਵਾਲਾ, ਉਹਦੇ ਟੱਚ ਸੀਗਾ।
ਇਹ ਸਰ ਬਾਰਡਰ ਤੇ ਸੀ ਗੁਰਨਾਮ ਸਿੰਘ ਕੰਮ ਤੇ?
ਗੁਰਨਾਮ ਸਿੰਘ ਫਿ- ਜਿਹੜਾ ਹੈਗਾ ਗਾ ਉਹ ਫਿਰੋ- ਫਿਰੋਜ਼ਪੁਰ ਜਿਹੜਾ ਹੈਗਾ ਉਹ ਬਾਰਡਰ ਦੇ ਉੱਤੇ, ਫਿਰੋਜ਼ਪੁਰ ਫਾਜ਼ਿਲਕਾ ਬਾਰਡਰ ਦੇ
ਅੱਛਾ, ਤੇ ਇਹ ਪਹਿਲਾਂ ਵੀ ਕਿਤੇ ਕਰਦਾ ਰਿਹਾ ਐਕਟੀਵਿਟੀ ਇਹਦੀ
ਉੱਤੇ। ਇਹਦੇ ਤੇ ਜਿਹੜੇ ਪੁਰਾਣੇ ਮੁਕੱਦਮੇ ਐਨਡੀਪੀਸੀ ਐਕਟ ਦੇ ਦਰਜ ਹੈ।
ਗੁਰਨਾਮ?
ਐਨਡੀਪੀ।
ਹਾਂਜੀ,
ਇਹ ਮੇਨ ਮੇਨ ਕਿੰਗਪਿਨ ਕੌਣ ਹੈ? ਮੇਨ ਕੌਣ ਹੈ? ਰਾਜਾ
ਗੁਰਨਾਮ ਸਿੰਘ ਜੀ, ਗੁਰਨਾਮ ਸਿੰਘ, ਗੁਰਨਾਮ।
ਗੁਰਨਾਮ ਸਿੰਘ ਮੇਨ ਹੈ, ਹਨਾ? ਇਹਨਾਂ ਨੇ ਅੱਗੇ ਉਹ ਕਦੇ ਕਿੰਨੇ ਪਿਛਲੇ ਕਿੰਨੇ ਚਿਰ ਤੋਂ ਆਪਸ ਵਿੱਚ ਕਨੈਕਸ਼ਨ ਕੰਟੈਕਟ ਦੇ ਵਿੱਚ ਸੀਗੇ?
ਦੇਖੋ, ਸਾਰੀਆਂ ਇਨਫੋਰਮੇਸ਼ਨ ਇਨੀਸ਼ੀਅਲ ਸਟੇਜਿਸ ਤੇ ਇਨਵੈਸਟੀਗੇਸ਼ਨ ਹੈਗੀ ਹੈ ਤੇ ਕੋਈ ਵੀ ਐਸੀ ਇਨਫੋਰਮੇਸ਼ਨ ਨਹੀਂ ਮੈਂ।
ਸਰ, ਕਿੰਨੇ ਕੁ ਪੈਸੇ ਦੇ ਰਹੇ ਸੀ ਇੱਕ ਦੂਜੇ ਨੂੰ ਵੀ ਆਂਦੇ ਹੋਣਗੇ ਇਹਨਾਂ ਨੂੰ?
ਦੇਖੋ, ਜਿਹੜੇ ਪੈਸੇ ਕਿੱਥੋਂ ਆਏ ਆ, ਕਿੱਥੇ ਉਹ ਕਿੱਥੇ ਕਿੱਥੇ ਗਏ ਨੇ, ਕੌਣ ਕੌਣ ਹੈਗੇ ਆ, ਉਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਦਾ। ਮੈਂ ਇਸ ਟਾਈਮ ਰਿਲੀਵ ਨਹੀਂ ਕਰ ਸਕਾਂ ਕਿਉਂਕਿ ਸੈਂਸਿਟਿਵ ਇਨਫੋਰਮੇਸ਼ਨ ਹੈਗੀ ਹੈ, ਸੋ।
ਚਲੋ, ਕੁਝ ਹੋਰ ਉਮੀਦ ਹੈ ਕਿ ਇਹਦੇ ਵਿੱਚ ਕੁਝ ਵੱਡਾ ਨੈਟਵਰਕ ਹੈ?
ਬਿਲਕੁਲ ਬਿਲਕੁਲ ਜੀ, ਇਹਦੀ ਜਿਹੜੀ ਹੈਗੀ ਹੈ ਮਨੀ ਟ੍ਰੇਲ ਕਿੱਥੇ ਤੱਕ ਹੈਗੀ ਹੈ, ਕੀ ਇਹ ਸਾਰੇ ਸੀਗੇ ਜਾਂ ਇਨਫੋਰਮੇਸ਼ਨ ਕਿਵੇਂ ਸ਼ੇਅਰ ਹੋਈ ਹੈ, ਉਹ ਸਾਰੇ ਐਂਗਲਸ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤੇ ਜਾਣ।
ਓਨਲੀ ਨਿਊ ਕੈਂਟ ਏਰੀਆ ਹੀ ਸੀਗਾ ਕਿ ਕੁਝ ਹੋਰ ਸੈਨਾ ਦੇ ਹੋਰ ਵੀ ਏਰੀਆ ਦੇ?
ਦੇਖੋ, ਆਪਣਾ ਕਪੂਰਥਲਾ ਸਾਰਾ ਹੀ ਤੁਸੀਂ ਕਹਿ ਸਕਦੇ ਹੋ, ਜਦੋਂ ਬੰਦਾ ਹੈਗਾ ਤਾਂ ਸਾਰਾ ਹੀ, ਜਦੋਂ ਇਨ- ਇੱਕ ਬੰਦਾ ਇਨਵੋਲਵ ਵੀ ਹੋ ਗਿਆ, ਫਿਰ ਉਹਨੂੰ ਜੋ ਜੋ ਇਨਫੋਰਮੇਸ਼ਨ ਕਹਿਣਗੇ ਉਹ ਉਸ ਹਿਸਾਬ ਨਾਲ ਦੇਈ।
ਸਾਰਾ ਏਰੀਆ।
ਇਹ ਤਿੰਨੇ ਇੱਕੋ ਹੀ ਲੋਕੇਸ਼ਨ ਦੀ ਦੇ- ਦੇ ਰਹੇ ਇਨਫੋਰਮੇਸ਼ਨ ਕਪੂਰਥਲੇ ਦੀ?
ਹਾਂ, ਕਪੂਰਥਲੇ 'ਚ।
ਤਿੰਨੋਂ ਹੀ?
ਜੀ ਜੀ।
ਕੜੀ ਬਾਈ ਕੜੀ ਜਾਂਦਾ, ਉਹ ਉਹਨੂੰ ਉਹਨੂੰ ਭੇਜ ਦੇਣਾ ਗਾਂਹ, ਉਹ
ਵਨ ਬਾਈ ਵਨ। ਰਾਜਾ ਨੇ ਰਾਜਾ ਨੇ ਗੁਰਨਾਮ ਨੂੰ ਭੇਜੀ ਅੱਗੇ।
ਨਹੀਂ, ਰਾਜਾ ਨੇ ਜਸਕਰਨ ਦੇ ਨਾਲ, ਜਸਕਰਨ ਅੱਗੇ ਗੁਰਨਾਮ ਨੂੰ, ਤਿੰਨੇ ਹੀ
ਜਸਕਰਨ ਨੂੰ ਭੇਜਦੀ, ਜਸਕਰਨ ਨੇ ਗੁਰਨਾਮ ਨੂੰ ਭੇਜ।
ਅੱਛਾ, ਰਾਜਾ ਡਾਇਰੈਕਟ ਨਹੀਂ ਭੇਜ ਰਿਹਾ ਸੀਗਾ?
ਸੀ ਕੰਟੈਕਟ 'ਚ ਸੀਗੇ। ਨਹੀਂ, ਰਾਜਾ ਇਹਨਾਂ ਦੇ ਨਾਲ ਸੀਗਾ ਨਾ ਇਸ ਟਾਈਮ।
ਇਹਨਾਂ ਦੇ ਨਾਲ ਸੀਗਾ।
ਡਾਇਰੈਕਟ ਨਹੀਂ।
ਜੀ।
ਨਹੀਂ, ਇੱਥੋਂ ਇੰਡੀਆ ਦੇ ਵਿੱਚ ਜਿਹੜੀ ਚੇ- ਇਹ ਸੀਗੀ ਚੇਨ ਧਰਮ।
ਜਿਹੜੀ ਇੱਕ ਦੂਜੇ ਨਾਲ ਜਿਹੜਾ ਹੈਗਾ, ਤਿੰਨੇ ਇੱਕ ਦੂਜੇ ਦੇ ਵਾਕਫ ਸੀਗੇ ਤੇ ਇੱਕ ਦੂਜੇ ਨਾਲ ਜਿਹੜਾ ਇਨੀਸ਼ੀਅਲ ਜਿੱਥੇ ਇਨਫੋਰਮੇਸ਼ਨ ਜਾਂਦੀ ਸੀ, ਉੱਥੇ ਤੱਕ ਵੀ ਇਹਨਾਂ ਦੀ ਵਾਕਫੀ ਸੀ।